ਹਾਂ ਕਿ ਮੈਂ ਜਦੋਂ Sunanda Sharma ਦਾ ਇੱਕ ਇੱਕ ਪੋਸਟ ਪੜ੍ਹੀ ਸੀਗੀ ਉਹਦੇ ਉੱਤੇ ਕਿ ਉਹ ਬਹੁਤ ਦੁਖੀ ਹੈ ਔਰ ਉਹਨੂੰ ਅਹ, ਕਹਿੰਦੀ ਕਿ ਮੈਨੂੰ ਰੋਟੀ ਖਾਣ ਜੋਗਾ ਵੀ ਛੱਡ ਦਿਓ, ਤੇ ਉਸ ਨੂੰ ਪੜ੍ਹਨ ਤੋਂ ਬਾਅਦ ਮੈਂ ਸੁਨੰਦਾ ਨੂੰ ਕਾਲ ਕੀਤੀ ਹੈ। ਉਹਦੇ ਨਾਲ ਬੜੀ ਬੜੀ ਲੈਂਥੀ ਗੱਲ ਹੋਈ ਹੈ। ਉਹਨੇ ਮੈਨੂੰ ਜੋ ਡਿਟੇਲਸ ਦੱਸੇ ਨੇ, ਉਹ ਬਹੁਤ ਹੀ ਹੈਰਾਨ ਕਰਨ ਵਾਲੇ ਡਿਟੇਲ ਸੀਗੇ ਕਿ ਇੰਨੇ ਸਾਲਾਂ ਤੋਂ ਉਹ ਕੰਮ ਕਰ ਰਹੀ ਹੈ ਉਸ ਪ੍ਰੋਡਿਊਸਰ ਦੇ ਨਾਲ, ਲੇਕਿਨ ਅੱਜ ਤੱਕ ਉਹਨੂੰ ਇੱਕ ਵੀ ਪੈਸਾ ਉਹਦੇ ਅਕਾਊਂਟ 'ਚ ਨਹੀਂ ਪਾਇਆ ਗਿਆ, ਉਹਨੂੰ ਕੋਈ ਪੇਮੈਂਟ ਨਹੀਂ ਹੋਈ। ਔਰ ਜਦੋਂ ਉਹਨੇ ਪਹਿਲਾਂ ਤੇ ਉਹਨਾਂ ਦੇ ਨਾਲ ਰਹਿੰਦੇ ਹੁੰਦੀ ਸੀ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਬੜੇ ਉਹਨੂੰ ਸੁਪਨੇ ਦਿਖਾਏ ਕਿ ਅਸੀਂ ਮੈਂ ਤੇਰੇ ਲਈ ਇੰਡਸਟਰੀ 'ਚ ਬਹੁਤ ਵੱਡਾ ਕੰਮ ਕਰਵਾਵਾਂਗਾ ਔਰ ਬਹੁਤ ਅੱਛੇ ਅੱਛੇ ਪ੍ਰੋਜੈਕਟ ਤੈਨੂੰ ਦਿਲਾਣੇ ਨੇ। ਲੇਕਿਨ ਸੁਨੰਦਾ ਨੇ ਜਦੋਂ ਆਪਣੀ ਮਦਰ ਦੇ ਨਾਲ ਬਾਹਰ ਜਾ ਕੇ ਰਹਿਣ ਦੇ ਲਈ ਕਿਹਾ ਕਿ ਮੈਂ ਰਹਿਣਾ ਹੈ ਬਾਹਰ ਜਾ ਕੇ, ਮੈਂ ਆਪਣੀ ਮਦਰ ਨੂੰ ਲੁੱਕ ਆਫਟਰ ਕਰਨਾ ਹੈ ਹੁਣ, ਉਸ ਟਾਈਮ ਤੇ ਉਹਨੇ ਇੱਕ ਕਿਰਾਏ ਦੇ ਉੱਤੇ ਇੱਕ ਛੋਟਾ ਜਿਹਾ ਇੱਕ ਫਲੈਟ ਲਿਆ, ਜਿਸ ਦੇ ਉਹ ਕਹਿੰਦੀ ਹੈ ਕਿ ਮੇਰੇ ਕੋਲ ਇੰਨੀ ਵੀ ਨਹੀਂ ਸੀਗੇ ਪੈਸੇ ਕਿ ਮੈਂ ਉਸ ਦੇ ਕਿਰਾਇਆ ਵੀ ਚੁਕਾ ਸਕਾਂ। ਸੋ ਜੋ ਲੜਕੀ ਦੇ ਤੁਸੀਂ ਦੇਖੋ ਉਹਦੇ ਫੋਲੋਇੰਗ, ਫੈਨ ਫੋਲੋਇੰਗ ਕਿੰਨੀ ਜ਼ਿਆਦਾ ਹੈ, ਉਹਦੇ ਗਾਣੇ ਕਿੰਨੇ ਚੱਲੇ ਹੋਏ ਨੇ, ਇੰਡਸਟਰੀ 'ਚ ਉਹਦਾ ਨਾਂ ਆ, ਔਰ ਉਹ ਲੜਕੀ ਨੇ ਜਿਹਨੇ ਇੰਨਾ ਪੈਸਾ ਕਮਾਇਆ ਹੋਏਗਾ, ਲੇਕਿਨ ਅੱਜ ਉਹਦੇ ਕੋਲ ਇੰਨੇ ਪੈਸੇ ਨਹੀਂ ਸੀ ਕਿ ਉਹ ਆਪਣੇ ਫਲੈਟ ਦਾ ਕਿਰਾਇਆ ਵੀ ਦੇ ਸਕੇ। ਤੇ ਉਸ ਨੇ ਇਹਦੇ ਉੱਤੇ ਫਿਰ ਜਦੋਂ ਪੈਸੇ ਮੰਗੇ ਤੇ ਉਹਨਾਂ ਨੇ ਫਿਰ ਉਲਟਾ ਉਹਨੂੰ ਡਰਾਣਾ ਧਮਕਾਉਣਾ ਸ਼ੁਰੂ ਕਰ ਦਿੱਤਾ ਕਿ ਮੈਂ ਤੈਨੂੰ ਕੁਝ ਨਹੀਂ ਦੇਣਾ, ਤੇਰਾ ਕੁਝ ਨਹੀਂ ਬਣਦਾ, ਬਲਕਿ ਤੂੰ ਮੈਨੂੰ ਪੈਸੇ ਦੇਣੇ ਨੇ ਜਿਹੜੇ ਮੈਂ ਤੇਰੀ ਪਬਲਿਸਿਟੀ ਦੇ ਉੱਤੇ ਖਰਚਾ ਕੀਤਾ ਹੈ। ਤੇ ਉਸ ਤੋਂ ਬਾਅਦ ਉਹਨੇ ਫਿਰ ਆਪਣੇ ਦੁਖੀ ਹੋ ਕੇ ਉਹਨੇ ਅਪੀਲ ਪਾਈ ਹੈ। ਉਹਨੇ ਅਪੀਲ ਮੇਰਾ ਖਿਆਲ ਸੀਐਮ ਸਾਹਿਬ ਨੂੰ ਵੀ ਪਾਈ ਹੈ ਸ਼ਾਇਦ, ਔਰ ਉਹਨਾਂ ਨੇ ਕਿਹਾ ਕਿ ਮੈਨੂੰ ਮਦਦ ਦੀ ਲੋੜ ਹੈਗੀ, ਮੈਨੂੰ ਬਹੁਤ ਐਕਸਪਲੋਇਟ ਕੀਤਾ ਗਿਆ ਇਸ ਚੀਜ਼ ਦੇ ਬਾਰੇ। ਤੇ ਮੈਨੂੰ ਹੋਰ ਵੀ ਬਹੁਤ ਡਿਟੇਲਸ ਨੇ ਜਿਹੜੇ ਕਿ ਦੱਸੇ ਨੇ। ਆਮ ਸ਼ੋਰ ਕਿ ਮੈਂ ਇੱਕ ਦਿਨ ਡੈਫੀਨਿਟਲੀ ਸੁਨੰਦਾ ਨੂੰ ਕਹੂੰਗੀ ਕਿ ਸਾਡੇ ਨਾਲ ਆ ਕੇ ਬੈਠੇ ਤੇ ਆਪਣੇ ਖੁਦ ਉਹ ਖੁਦ ਹੀ ਡਿਟੇਲ ਦੱਸੇ ਸਾਰੀ ਉਸਦੇ। ਜੋ ਇੰਡਸਟਰੀ ਦੇ ਅੰਦਰ ਇਸ ਤਰ੍ਹਾਂ ਚਾਹੇ ਕੋਈ ਪ੍ਰੋਡਿਊਸਰ ਹੈ, ਕੋਈ ਦੂਸਰਾ ਵੱਡਾ ਬੰਦਾ ਹੈ, ਐਕਟਰ ਹੈ, ਕੋਈ ਅਗਰ ਲੜਕੀ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰਦਾ ਹੈ ਔਰ ਉਹ ਸਾਡੇ ਤੱਕ ਪਹੁੰਚਦੀ ਹੈ ਉਹ ਗੱਲ, ਮੈਂ ਹਮੇਸ਼ਾ ਇੱਕ ਲੇਡੀ ਦੀ ਸੇਫਟੀ ਸਿਕਿਉਰਿਟੀ ਦੇ ਲਈ ਹੈਗੀ ਹਾਂ ਔਰ ਮੈਂ ਪੂਰਾ ਸਾਥ ਦਊਂਗੀ। ਔਰ ਇਹਦੇ 'ਚ ਕਈ ਵਾਰੀ ਹੁੰਦਾ ਕਿ ਬੰਦੇ ਜਿਹੜੇ ਨੇ ਛੁੱਟ ਜਾਂਦੇ ਨੇ। ਨਹੀਂ, ਮੀ ਟੂ ਜਿਹੜੀ ਕੈਂਪੇਨ ਚੱਲੀ ਸੀ, ਬੜੀ ਮਸ਼ਹੂਰ ਕੈਂਪੇਨ ਹੋਈ ਸੀ, ਪਰ ਉਹਦੇ ਅੰਦਰ ਕੀ ਕੁਝ ਹੋਇਆ ਔਰ ਕਿੱਥੇ ਤੱਕ ਕਿਸੇ ਨੂੰ ਸਜ਼ਾ ਮਿਲੀ, ਇਹ ਮੈਨੂੰ ਨਹੀਂ ਲੱਗਦਾ ਕਿ ਖਾਸ ਕਿਸੇ ਮੁਕਾਮ ਤੇ ਪਹੁੰਚੀ ਸੀ। ਲੇਕਿਨ ਅਗਰ ਮੇਰੇ ਨੌਲੇਜ ਕੋਈ ਆਉਂਦੀ ਹੈ, ਮੈਂ ਇਹ ਵੀ ਸੁਣਿਆ ਕਿ ਬਹੁਤ ਹੋਰ ਲੜਕੀਆਂ ਨੇ ਜਿਹੜੀਆਂ ਕਿ ਇਸ ਇੰਡਸਟਰੀ ਦੇ ਅੰਦਰ ਕਾਫੀ ਦੁਖੀ ਨੇ, ਕਾਫੀ ਐਕਸਪਲੋਇਟ ਕੀਤੀਆਂ ਗਈਆਂ ਨੇ। ਮੈਂ ਅਪੀਲ ਕਰਦੀ ਹਾਂ ਸਾਰੀ ਕੁੜੀਆਂ ਨੂੰ, ਅਗਰ ਤੁਹਾਡੇ ਨਾਲ ਕਦੇ ਵੀ ਕਿਤੇ ਕੁਝ ਹੋਇਆ, ਉਹ ਜ਼ਰੂਰ ਸਾਡੇ ਤੱਕ ਪਹੁੰਚ ਕਰੋ ਔਰ ਮੈਂ ਸੌ ਪਰਸੈਂਟ ਤੁਹਾਡੇ ਨਾਲ ਖੜੀ ਹਾਂ ਔਰ ਉਹਨੂੰ ਇਨਸਾਫ ਦਿਲਾਵਾਂਗੀ ਔਰ ਇਸ ਕੇਸ ਦੇ ਵਿੱਚ ਵੀ ਇਹਨੂੰ ਮੁਕਾਮ ਤੱਕ ਪਹੁੰਚਾਇਆ ਜਾਏ।
ਮੈਮ, ਕਿਉਂਕਿ ਮਾਮਲਾ ਦਰਜ ਹੋਇਆ ਹੈ, ਤੁਸੀਂ ਅੱਜ ਅੱਜ ਨੌਂ ਤਰੀਕ ਦੀ ਡੇਟ ਤੁਸੀਂ ਦਿੱਤੀ ਹੈ, ਕੁਝ ਹਾਲੇ ਤੱਕ ਪੁਲਿਸ ਵੱਲੋਂ ਕੁਝ ਤੁਹਾਡੇ ਸ਼ਾਇਦ ਸ਼ੇਅਰ ਕੀਤੀ ਗਈ ਹੈ, ਕਿਉਂਕਿ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ?
ਦੇਖੋ, ਏਦਾਂ ਕਿ ਮੈਂ ਹਲੇ ਕੱਲ ਰਾਤ ਨੂੰ ਜਦੋਂ ਸੁਨੰਦਾ ਨਾਲ ਗੱਲ ਕੀਤੀ, ਉਸ ਤੋਂ ਬਾਅਦ ਸੋਮੋਟੋ ਲਿਆ ਔਰ ਉਸ ਤੋਂ ਬਾਅਦ ਉਹਦੀ ਅਰੈਸਟ ਵੀ ਪੈ ਗਈ ਹੈ ਇਮੀਡੀਏਟਲੀ। ਔਰ ਜਦੋਂ ਸੋਮੋਟੋ ਲਿਖਿਆ ਅੱਜ, ਆਮ ਸ਼ੋਰ ਕਿ ਸੰਡੇ ਦਾ ਦਿਨ ਸੀ ਐਂਡ ਸਾਨੂੰ ਸ਼ਾਮ ਤੱਕ ਸ਼ਾਇਦ ਡੈਫੀਨਿਟਲੀ ਆ ਜਾਏਗੀ।
ਮੈਮ, ਕਿਉਂਕਿ ਤੁਸੀਂ ਕਿਹਾ ਕਿ ਹੋਰ ਵੀ ਇੰਡਸਟਰੀ 'ਚ ਇਸ ਤਰ੍ਹਾਂ ਦੀ ਕੁੜੀਆਂ, ਤੁਹਾਡੇ ਕੋਲ ਹੋਰ ਵੀ ਕੋਈ ਇਸ ਤਰ੍ਹਾਂ ਦੀ ਸ਼ਿਕਾਇਤ ਆਈ ਹੈ ਜਾਂ ਫਿਰ ਕੇਸ ਤੋਂ ਬਾਅਦ ਕੁਝ ਹੋਰ ਚੀਜ਼ਾਂ?
ਨਹੀਂ, ਮੇਰੀ ਨੌਲੇਜ ਇੱਕ ਹੋਰ ਲੜਕੀ ਆਈ ਸੀ ਜਿਹੜੀ ਕਿ ਅਗੇਨ ਮਿਊਜ਼ਿਕ ਇੰਡਸਟਰੀ ਦੇ ਨਾਲ ਹੀ ਉਹ ਸੰਬੰਧਿਤ।